ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope so ਸਾਰੇ ਤੁਸੀਂ ਠੀਕ ਹੋਵੋਗੇ। ਅੱਜ ਅਸੀਂ ਜਾ ਰਹੇ ਹਾਂ ਤਖਤ sridamdamasahib ਤਲਵੰਡੀ ਸਾਬੋ ਵਿਖੇ, ਮੈਂ ਤੇ ਮੇਰਾ ਮਿੱਤਰ ਨਾਲ ਦੇ ਪਿੰਡ ਤੋਂ। ਤੇ ਪਹਿਲੀ ਵਾਰੀ ਜਾਣਾ, ਕਿਉਂਕਿ ਆਪਣੇ ਸਿੱਖ ਧਰਮ ਦੇ ਵਿੱਚ ਪੰਜ ਤਖਤ ਸਾਹਿਬਾਨਾਂ ਦੇ ਦਰਸ਼ਨ ਇਸ਼ਨਾਨ ਦੱਸੇ ਗਏ ਨੇ। ਤੇ ਉਮੀਦ ਆ ਮੈਂ ਤੁਹਾਨੂੰ ਇਸ ਵੀਡੀਓ ਰਾਹੀਂ ਦਰਸ਼ਨ ਕਰਵਾਉਣ ਦੀ ਕੋਸ਼ਿਸ਼ ਕਰੂੰਗਾ। ਚੰਗੀ ਲੱਗਣ ਤੇ ਸ਼ੇਅਰ ਜ਼ਰੂਰ ਕਰਿਓ। ਤੇ ਨਾਲੇ ਕੁਛ ਜਿੰਮ ਦਾ ਸਮਾਨ ਲੈਣਾ ਸੀਗਾ, ਮੈਂ ਵੀ ਲੈਣਾ ਸੀ ਤੇ ਮੇਰੇ ਨਾਲ ਦੇ ਮਿੱਤਰਾਂ ਨੇ ਵੀ ਲੈਣਾ ਸੀਗਾ, ਬਾਈ MD nutrition ਵਾਲੇ ਤੋਂ। ਉਹ ਤੋਂ ਸਮਾਨ ਵੀ ਲਵਾਂਗੇ, ਤੁਹਾਨੂੰ ਸਟੋਰ ਦੀ ਵੀ ਲੋਕੇਸ਼ਨ ਦੱਸਾਂਗੇ। ਤੇ ਹੋਰ ਨਾਲ ਸਾਡੇ ਜੁੜੇ ਰਹੋ, ਨਾਲ ਦੀ ਨਾਲ ਤੁਹਾਨੂੰ ਰਸਤਾ ਵੀ ਦਿਖਾਉਂਦੇ ਆ। ਨੰਗਲਾਂ ਤੋਂ ਸੂਆ ਸੂਆ ਪੈ ਗਏ, ਬਾਈਪਾਸ ਤੋਂ ਆਪਾਂ ਚੱਲਾਂਗੇ ਡੇਹਲੋਂ, ਡੇਹਲੋਂ ਤੋਂ ਜਾਵਾਂਗੇ ਪੱਖੋਵਾਲ, ਪੱਖੋਵਾਲ ਤੋਂ ਰਾਏਕੋਟ, ਰਾਏਕੋਟ ਤੋਂ ਬਰਨਾਲਾ, ਬਰਨਾਲਾ ਤੋਂ ਰਾਮਪੁਰਾ ਫੂਲ ਤੋਂ ਤਲਵੰਡੀ ਸਾਬੋ। ਤੇ ਤੁਰ ਪਏ ਸੀਗੇ, ਬਾਈ ਆ ਗਿਆ ਸੀਗਾ ਨਾਲ ਹੀ, ਰਾਹ ਚੋਂ ਇਕੱਠੇ ਹੋ ਗਏ। ਤੇ ਪੱਖੋਵਾਲ ਤੋਂ ਅਸੀਂ ਜਾਣਾ ਹੁਣ ਰਾਏਕੋਟ ਨੂੰ। ਰਾਹ ਸਾਰੇ ਟੁੱਟੇ ਹੋਏ ਸੀ, ਤਾਜਪੁਰ ਵਾਲਾ ਵੀ। ਹੁਣ ਹਲਵਾਰੇ ਵਾਲੀ ਸਾਈਡ ਵਾਲਾ ਜਾ ਰਹੇ ਹਾਂ, ਗੋਲ ਚੌਂਕ ਤੋਂ ਹੋ ਜਾਣਾ ਆਪਾਂ ਖੱਬੇ। ਕੈਲਿਆਂ ਕੋਲ ਪਹੁੰਚ ਗਏ। ਇੱਕ ਆ ਰਾਹ ਨਹੀਂ ਦਿੰਦੇ ਵਿਚਾਰੇ ਵੱਡੇ ਵੱਡੇ ਟਰੱਕ, ਮਸਾਂ ਨਿਕਲ, ਇੱਕ ਇਹਨਾਂ ਨੂੰ ਡਰ ਲੱਗਦਾ ਕਿਉਂਕਿ ਪੀਪੇ ਜੇ ਕਈ ਕਾਰਾਂ ਤੇ ਡਿੱਗ ਗਏ, ਬੰਦੇ ਨਿਕਲ ਹੀ ਨਹੀਂ ਗਏ ਮੁੜ ਕੇ। ਬਾਕੀ ਮੌਸਮ ਅੱਜ ਠੀਕ ਆ। ਆਹ ਹੋਰ ਗਗਨੇ ਪੂਰਨਮਾਸੀ ਨੂੰ ਇਕੱਠ ਹੁੰਦਾ ਕੈਲਿਆਂ ਦੀ ਠਾੜ ਤੇ ਬੜਾ ਭਰਦਾ ਉਰੇ ਵੀ ਹਨਾ। ਮੌਸਮ ਠੀਕ ਆ ਪੂਰਾ। ਇਹ ਸੀਗੇ ਜੀ ਰਾਏਕੋਟ, ਪੌਣਾ ਘੰਟਾ ਹੋ ਗਿਆ ਤੇ ਮੌਸਮ ਵਿੱਚ ਹੀ ਖਰਾਬ ਹੋਈ ਜਾਂਦਾ। ਹਵਾ ਭਰਾ ਲਈਏ। ਆ ਸਿੱਧਾ ਰਾਹ ਚਲੇ ਜਾਂਦਾ ਬਾਜ਼ਾਰ ਚ ਨੂੰ, ਇੱਧਰ ਨੂੰ ਪੈ ਜਾਂਦਾ ਕਲਸੀਆਂ। ਆਪਾਂ ਜਾਣਾ ਇੱਧਰ ਨੂੰ ਘੋੜੇ ਵਾਲੇ ਚੌਂਕ ਵੱਲ ਨੂੰ, ਟਾਹਲੀਆਣਾ ਸਾਹਿਬ ਸਾਈਡ। ਇੱਧਰ ਹੀ ਭਾਈ ਆਇਲਟਸ ਵਾਲਿਆਂ ਦੇ ਪੇਪਰ ਹੁੰਦੇ ਨੇ, ਇੱਧਰ ਹੀ ਭਾਈ ਬੱਸ ਸਟੈਂਡ ਆ। ਜਿਨ੍ਹਾਂ ਜਿਨ੍ਹਾਂ ਨੇ ਦਿੱਤੇ ਨੇ ਪੇਪਰ ਉਹਨਾਂ ਨੂੰ ਪਤਾ। ਸੰਗਤਾਂ ਐਤਵਾਰ ਕਰਕੇ ਟਾਹਲੀ ਸਾਹਿਬ ਜਾ ਰਹੀਆਂ ਨੇ। ਇਹ ਵੀ ਗੁਰਦੁਆਰਾ ਸਾਹਿਬ ਸਾਈਕਲਾਂ ਤੇ ਆਉਣ ਦੀ ਕੋਸ਼ਿਸ਼ ਕਰਾਂਗੇ ਸੰਡੇ ਨੂੰ। ਬਣਾਉਣਾ ਮੈਂ ਪਲਾਨ ਬਾਈ ਹੁਣਾਂ ਨਾਲ। ਵਿਆਹ ਕਰਕੇ ਸੈਚਰਡੇ ਸੰਡੇ ਨੂੰ ਮੈਰਿਜ ਹੁੰਦੀ ਆ, ਹਰੇਕ ਹਫ਼ਤੇ ਕੋਈ ਨਾ ਕੋਈ ਵਿਆਹ ਨਿਕਲ ਆਉਂਦਾ, ਫਿਰ ਅਸੀਂ ਘੱਟ ਜਾਣੇ ਰਹਿ ਜਾਂਦੇ ਆ, ਫਿਰ ਜੀ ਨਹੀਂ ਕਰਦਾ। ਗਰੁੱਪ 'ਚ ਆਉਣ 'ਚ ਵਧੀਆ ਵੀ ਲੱਗਦਾ, ਕਿਉਂਕਿ ਰਾਹ ਥੋੜ੍ਹੇ ਟੁੱਟੇ ਹੋਏ ਨੇ, ਟਾਈਮ ਕਾਫੀ ਲੱਗ ਜਾਂਦਾ। ਫਿਰ ਜਦੋਂ ਆਉਣਾ ਦਾ ਚੰਗੀ ਤਰ੍ਹਾਂ ਨਾਲ ਦਰਸ਼ਨ ਮੇਲੇ ਹੋ ਜਾਣ, ਬਹੁਤ ਵਧੀਆ।
ਹੁਣ ਆਪਾਂ ਨਿਕਲਦੇ ਹਾਂ ਸਿੱਧਾ ਬਰਨਾਲੇ ਨੂੰ। ਬਰਨਾਲਾ ਟੈਂਪੂ ਇੱਧਰ ਹੁਣ ਵੀ ਚੱਲਦੇ ਨੇ, ਆਪਣੇ ਵੱਲ ਟੈਂਪੂ ਬੰਦ ਹੋ ਗਏ। ਹੁਣ ਜਿਉਂ-ਜਿਉਂ ਆਪਾਂ ਇੱਧਰ ਹੀ ਸਾਈਡ ਨੂੰ ਜਾਈ ਜਾਣਾ ਤਾਂ ਆਪਾਂ ਨੂੰ ਪੁਰਾਤਨ ਪੰਜਾਬ ਦੇਖੀ ਜਾਣਾ। ਅਲੋਪ ਹੋ ਚੁੱਕੀਆਂ ਚੀਜ਼ਾਂ ਆਪਾਂ ਨੂੰ ਮਿਲਣਗੀਆਂ, ਘੜੁੱਕੇ ਕੀ, ਘਲਾੜ ਕੀ, ਆਪਣੇ ਤਾਂ ਘੱਟ ਨੇ, ਇੱਧਰੋਂ ਹੱਦੋਂ ਵੱਧ ਨੇ। ਜੀਪਾਂ ਵਗੈਰਾ ਵੀ ਦੇਖਾਂਗੇ। ਬਾਈ ਕੋਲੇ ਆਏ ਸੀਗੇ ਆਹ ਬਾਈ ਦੇ ਬ੍ਰਾਂਡ ਵਾਲੇ ਲੈਤੇ ਨੇ, ਜਾ ਕੇ ਘਰੇ ਦੇਖਾਂਗੇ ਕੀ ਸਿਸਟਮ। ਘੈਂਟ ਆ ਸਟੋਰ, ਮੇਨ ਚੌਂਕ 'ਚ ਹੀ ਆ ਲੋਕੇਸ਼ਨ। ਉਹ ਆ ਗਈ ਮੇਨ ਰੋਡ ਰਾਮਪੁਰੇ ਫੂਲ ਵਾਲੀ ਜਿਹੜੀ ਬਰਨਾਲੇ ਤੋਂ ਆਉਂਦੀ ਆ। ਆ ਸਾਹਮਣੇ ਰੈੱਡ ਕਲਰ ਦਾ ਬੋਰਡ ਹੋਊਗਾ, ਉੱਥੋਂ ਤੁਹਾਨੂੰ ਪਤਾ ਲੱਗ ਜਾਣਾ ਰੋਡ ਤੋਂ। ਹੁਣ ਅਸੀਂ ਚੱਲੇ ਸੀਗੇ ਤਲਵੰਡੀ ਸਾਬੋ ਨੂੰ, ਤਖਤ ਸ੍ਰੀ ਦਮਦਮਾ ਸਾਹਿਬ ਨੂੰ। ਰਾਹ ਬਹੁਤ ਸੋਹਣੇ ਨੇ, ਜਿਵੇਂ ਤਰਨਤਾਰਨ ਸਾਹਿਬ ਨੂੰ ਜਾਂਦੇ ਹੁੰਦੇ ਆ, ਸੇਮ ਤਰਨਤਾਰਨ ਸਾਹਿਬ ਆਪਣੀ ਬੈਕ ਸਾਈਡ ਨੂੰ ਚਲੇ ਜਾਂਦਾ ਰਾਹ, ਇਹ ਚਲੇ ਜਾਂਦਾ ਤਲਵੰਡੀ ਸਾਬੋ ਨੂੰ ਰਾਜਸਥਾਨ ਵੱਲ ਨੂੰ। ਤੇ ਰਾਹ ਸੁੰਨੇ ਨੇ, ਸਿੰਗਲ ਰਾਹ ਨੇ, ਆਲੇ ਦੁਆਲੇ ਧੁੰਦ ਫੇਰ ਡਿੱਗਣ ਲੱਗ ਗਈ, ਮੌਸਮ ਬੇਕਿਰਕ ਜਿਹਾ ਹੀ ਆ। ਬਸ 10 ਕੁ ਮਿੰਟਾਂ ਨੂੰ ਆਪਾਂ ਗੁਰਦੁਆਰਾ ਸਾਹਿਬ ਪਹੁੰਚ ਜਾਣਾ, ਫਿਰ ਦਰਸ਼ਨ ਮੇਲੇ ਕਰਦੇ ਆਂ, ਪ੍ਰਸ਼ਾਦਾ ਪਾਣੀ ਛਕਦੇ ਆਂ, ਭੁੱਖ ਵੀ ਲੱਗਿਆ ਹੀ। ਫਿਰ ਤੁਹਾਨੂੰ ਵੀ ਨਾਲ ਦਰਸ਼ਨ ਮੇਲੇ ਕਰਾਉਣੇ ਆ, ਨਾਲੇ ਇਤਿਹਾਸ ਨਾਲ ਜਾਣਕਾਰੀ ਸਾਂਝੀ ਕਰਦੇ ਆ ਤੁਹਾਡੇ ਨਾਲ। ਇੱਕ ਗੱਲ ਹੋਰ, ਤੇ ਅਸੀਂ ਇੱਕ ਚੀਜ਼ ਤੇ ਹੋਰ ਧਿਆਨ ਦਿੱਤਾ, ਆਪਣੇ ਵੱਲ ਤਾਂ ਦਰਖਤ ਬਹੁਤ ਵੱਢ ਤੇ, ਆਪਣੇ ਨਾਲੋਂ ਉਰੇ 50% ਦਰਖਤ ਵੱਧ ਨੇ। ਐ ਨਹੀਂ ਵੀ ਆ ਸੜਕ ਦੇ ਆਲੇ ਦੁਆਲੇ ਨੇ, ਲੋਕਾਂ ਦੇ ਘਰਾਂ ਦੇ ਵਿੱਚ ਵੀ ਪੰਜ ਪੰਜ ਦਰਖਤ ਨੇ ਪੁਰਾਣੇ ਨਿਮਾਣਾ ਨੇ, ਨਾਲ ਦੀ ਨਾਲ ਕੰਢਿਆਂ ਦੇ ਉੱਤੇ ਦਰਖਤ ਕੀ, ਆਲੇ ਦੁਆਲੇ ਸਾਰੇ ਕਿਤੇ ਹਰਿਆਲੀ ਹਰਿਆਲੀ, ਜੀ ਜਿਹਾ ਲੱਗਦਾ ਪੂਰਾ। ਆਪਣੇ ਵਾਲੇ ਤਾਂ ਹਾਲੇ ਬਹੁਤ ਇਗਨੋਰ ਕਰ ਰਹੇ ਨੇ ਇਹ ਚੀਜ਼ਾਂ ਨੂੰ। ਵੈਸੇ ਇਹ ਏਰੀਆ ਬਹੁਤ ਸੋਹਣਾ ਵਾ, ਜਿਉਂ-ਜਿਉਂ ਰਾਜਸਥਾਨ ਸਾਈਡ ਜਾਈ ਜਾਂਦੇ ਆਪਾਂ। ਹਾਂ ਨਹੀਂ, ਫਾਸਟੈਗ ਰੀਚਾਰਜ ਹੋਊਗਾ। ਆ ਗਏ ਆਪਾਂ ਚੌਂਕ ਦੇ ਵਿੱਚ, ਚੌਂਕ ਚੋਂ ਆਪਾਂ ਜਾਣਾ ਆਪਦੇ ਸੱਜੇ ਹੱਥ, ਤਾਂ ਉੱਥੇ ਬਕਾਇਦਾ ਮੈਂਸ਼ਨ ਵੀ ਹੈ ਤਖਤ sridamdamasahib. ਸ਼ਹਿਰ 'ਚ ਵੜਦਿਆਂ ਨੂੰ ਬਾਰ-ਬਾਰ ਹੀ ਤਖਤ ਪੈ ਜਾਂਦਾ। ਇਹ ਹੈਗਾ ਚੌਂਕ,
ਠੀਕ ਹੈ।
ਇੱਧਰ ਨੂੰ ਚਲੇ ਜਾਂਦਾ ਗੁਰਦੁਆਰਾ ਸਾਹਿਬ।
ਰੋਕ ਕੇ ਪਾਉਂਦਾ ਮੈਂ ਸੀਗਾ ਆਪਣੇ ਰਾਸ।
ਆਹ ਦਰਸ਼ਨੀ ਦਿਉੜੀ ਦੀ ਵੀਡੀਓ ਆਈ ਸੀ ਵੀ ਆਹ ਬਣਾ ਰਹੇ ਨੇ। ਪਾਰਕਿੰਗ ਉਹ ਆ ਬੇਸਮੈਂਟ ਦੇ ਵਿੱਚ, ਤੇ ਆਹ ਰਾਹ ਵਾ ਸਿੱਧਾ ਗੁਰਦੁਆਰਾ ਸਾਹਿਬ ਨੂੰ ਜਾ ਰਿਹਾ ਜੀ। ਚਲੋ ਆ ਸਾਰੀ ਸੜਕ ਬਣੂਗੀ, ਮਿੱਟੀ ਪਾਈ ਪਈ ਆ, ਬਜਰੀ ਪਾ ਕੇ ਚੱਲ ਰਿਹਾ ਇੱਧਰ ਸਰਾਵਾਂ ਦੇ ਨਾਲ। ਉਹ ਸਾਹਮਣੇ ਵਾਲੀ ਇਧਰੋਂ ਆਏ ਸੀਗੇ ਤੇ ਨਾਲ ਹੀ ਜੋੜਾ ਘਰ ਆ ਤੇ ਸਾਹਮਣੇ ਆਪਣਾ ਤਖਤ sridamdamasahib। ਨਗਰ ਕੀਰਤਨ ਕਰਕੇ ਸਾਰਾ ਉਰੇ ਪ੍ਰੋਗਰਾਮ ਲਿਖਿਆ ਹੋਇਆ ਤੇ ਕੁਛ ਅੱਜ ਸੰਡੇ ਕਰਕੇ ਵੀ ਸੰਗਤ ਆਈ ਹੋਈ ਆ। ਤੇ ਆ ਸਰੋਵਰ ਇੱਧਰ ਆ ਗਿਆ, ਆਹ ਤੇ ਸਰੋਵਰ ਇੱਧਰ ਹੀ ਆ, ਪਹਿਲਾਂ ਵਾਲੀ ਥਾਂ ਤੇ ਹੀ ਆ। ਇੱਧਰ ਦਰਬਾਰ ਸਾਹਿਬ ਦੀ ਐਂਟਰੀ ਤੇ ਸੱਜੇ ਹੱਥ ਗੁਰਦੁਆਰਾ ਲਿਖਣਸਰ ਸਾਹਿਬ ਪਾਤਸ਼ਾਹੀ ਦਸਵੀਂ। ਇੱਥੇ ਜਿਹੜੀ ਆਪਾਂ ਨੈੱਟ ਤੇ ਵੀਡੀਓ ਦੇਖਦੇ ਹਾਂ ਫੱਟੀਆਂ ਤੇ ਊੜਾ ਆੜਾ ਲਿਖਿਆ ਜਾਂਦਾ, ਉਹ ਇੱਥੇ ਲਿਖਿਆ ਜਾਂਦਾ ਇਸ ਥਾਂ ਤੇ। ਆਪਣੇ ਜਵਾਕਾਂ ਨੂੰ ਜ਼ਰੂਰ ਲੈ ਕੇ ਆਓ। ਤੇ ਸੰਖੇਪ ਇਤਿਹਾਸ ਤਖਤ sridamdamasahib, ਤੇ ਫੋਟੋ ਮੈਂ ਨਾਲ ਦੀ ਨਾਲ ਅਟੈਚ ਕਰ ਦੂੰ, ਦੇਖ ਲਿਓ ਤੁਸੀਂ।
ਔਲਾਦ ਹੈ, ਉਹ ਕੇਵਲ ਤੇ ਕੇਵਲ ਇੱਕ ਅਕਾਲ ਪੁਰਖ ਨੂੰ ਮੰਨਣ ਵਾਲੀ ਹੈ।
ਉਧਰੋਂ ਦੇਗ ਮਿਲਦੀ ਆ, ਇੱਧਰ ਆਪਣਾ ਭੋਗ ਲਵਾਉਣਾ।
ਉਹ ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਜੀ। ਸਹਿਜ ਸਮਾਏ।
ਇੱਧਰਲੀ ਹੱਥ ਆ ਗਿਆ ਦਰਬਾਰ ਸਾਹਿਬ, ਇਹ ਨੌਵੇਂ ਪਾਤਸ਼ਾਹ ਦਾ ਮੰਜੀ ਸਾਹਿਬ। ਤੇ ਇੱਧਰ ਵੜਦੇ ਆ ਮਹਾਰਾਜ ਪ੍ਰਕਾਸ਼ ਆ ਤੇ ਨਾਲ ਆਪਣਾ ਇਤਿਹਾਸ ਲਿਖਿਆ ਦਮਦਮਾ ਸਾਹਿਬ ਦਾ, ਗੁਰੂ ਕਾਸ਼ੀ ਨਾਂ ਸੀਗਾ। ਤੇ ਇੱਥੇ ਹੀ ਆਪਣੇ ਦਸਵੇਂ ਪਾਤਸ਼ਾਹ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਸਿਰਜਣਾ ਕੀਤੀ ਸੀ ਭਾਈ ਮਨੀ ਸਿੰਘ ਜੀ ਤੋਂ। ਤੇ ਇੱਧਰਲੀ ਸਾਈਡ ਬੈਕ ਸਾਈਡ ਤੇ gurughr ਇੱਧਰ ਵੀ ਆ, ਇੱਧਰ ਵੀ ਦਰਸ਼ਨ ਮੇਲੇ ਕਰਕੇ ਆਉਂਦੇ ਆ। ਆਹ ਗੁਰਦੁਆਰੇ ਤੋਂ ਇੱਧਰਲੀ ਸਾਈਡ ਆ gurughr, Gurdwara ਮਾਤਾ ਸਾਹਿਬ ਕੌਰ ਤੇ ਸੁੰਦਰ ਕੌਰ ਜੀ। ਵੀਡੀਓ ਬਣਾਉਣ ਦੀ ਇਜਾਜ਼ਤ ਕਿਤੇ ਵੀ ਨਹੀਂ, ਤੁਸੀਂ ਆਪ ਹੀ ਆ ਕੇ ਵਿਜ਼ਿਟ ਕਰੋ। ਵਾਹਿਗੁਰੂ।
ਆ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪਿਆਰ ਹੈ ਆਪਣੇ ਕੌਮ ਦੇ।
ਇੱਧਰੋਂ ਆਪਾਂ ਐਂਟਰੀ ਕੀਤੀ ਸੀ, ਸਾਹਮਣੇ ਦੇਗ ਆਪਾਂ ਕਰਵਾ ਸਕਦੇ ਹਾਂ।
ਕਹਿਣ ਲੱਗੇ, ਦਇਆ ਸਿੰਘ, ਜਿੰਨਾ ਸਮਾਂ ਮੇਰੇ ਇਹਨਾਂ ਸਿੰਘਾਂ ਦਾ ਹਿਸਾਬ ਨਹੀਂ ਨਾ ਮੁੱਕਦਾ, ਮੇਰੇ ਲਈ ਇਹ ਮੇਰੇ ਸਿੰਘ ਪਿਆਰੇ ਨੇ।
ਤੇ ਇਹ ਹੈ ਆਪਣਾ ਦਰਬਾਰ ਸਾਹਿਬ ਤੇ ਇੱਧਰ ਨਾਲ ਹੀ ਆਪਣੇ ਨੌਵੇਂ ਪਾਤਸ਼ਾਹ ਦਾ ਮੰਜੀ ਸਾਹਿਬ। ਤੇ ਇੱਧਰ ਆਪਣਾ ਇਤਿਹਾਸ ਪ੍ਰੋਪਰ ਲਿਖਿਆ ਹੋਇਆ ਤੇ ਤੁਸੀਂ ਜਾ ਕੇ ਪੜ੍ਹ ਸਕਦੇ, ਫੋਟੋ ਵਗੈਰਾ ਨਹੀਂ ਖਿੱਚੀ ਹੋਈ।
ਮੇਰੇ ਲਈ ਹਰ ਇੱਕ ਸਿੰਘ ਅਜੀਤ ਸਿੰਘ ਹੈ, ਹਰ ਇੱਕ ਸਿੰਘ ਮੇਰੇ ਲਈ ਜੁਝਾਰ ਸਿੰਘ ਹੈ।
ਤੇ ਨੀਚੇ ਦੇਖਦੇ ਹਾਂ ਕੀ ਆ।
ਜਿੰਨਾ ਜਾਣ ਮੁਏ ਤੂੰ ਕਿਆ ਹੋਆ ਜੀਵਤ ਨਹੀਂ ਰਹੋ।
ਪੌੜੀਆਂ ਉੱਤਰਦੇ ਸਾਰੀ ਬਾਬਾ ਦੀਪ ਸਿੰਘ ਜੀ ਵਾਲਾ ਖੂਹ ਆ, ਬਹੁਤ ਡੂੰਘਾ ਵਾ।
ਇਹ ਗੁਰੂ ਦੇ ਸਿੰਘਾਂ ਪ੍ਰਤੀ ਪਿਆਰ ਹੈ। ਤੇ ਹੱਡੀਆਂ ਫੋਲਾਂ ਜਾਣੀਆਂ।
ਤੇ ਸਾਹਮਣੇ ਸਰੋਵਰ ਆ ਬੀਬੀਆਂ ਲਈ, ਭਾਈਆਂ ਲਈ।
ਜੋਗੀ ਜੀ ਕਹਿੰਦੇ ਨੇ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਉਸ ਨੂੰ
ਆਪਣੇ ਦਰਬਾਰ ਸਾਹਿਬ ਨੂੰ ਐਂਟਰੀ ਚ ਨਾਲ ਸਾਹਿਬ ਦੇ ਨਾਲ ਨੀਵੇਂ ਵਾਲੀ ਜਗ੍ਹਾ। ਗੁਰਦੁਆਰਾ ਸਾਹਿਬ ਦੇ ਨਾ ਸਾਈਡ ਤੇ ਜਦੋਂ ਉੱਤੇ ਦੀ ਆ ਫਿਰਨੀ ਘੁੰਮਦੀ ਆ ਤੇ ਚਾਰੇ ਦਿਸ਼ਾਵਾਂ ਦੇ ਵਿੱਚ ਗੁਰੂ ਘਰ ਨੇ। ਡੇਕ ਆ, ਡੇਕ ਨੂੰ ਹੈਗੀਆਂ ਨਮੋਲੀਆਂ। ਗੁਰਦੁਆਰੇ ਦੇ ਸੱਜੇ ਹੱਥ ਗੁਰਦੁਆਰਾ ਬੇਰ ਸਾਹਿਬ, ਦੇਗਸਰ ਸਾਹਿਬ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਤੇ ਇੱਧਰ ਹੱਥ ਆ ਜਾਂਦਾ ਜੀ ਸਰੋਵਰ। ਇੱਧਰ ਹੈਗਾ ਜੀ ਦਰਬਾਰ ਸਾਹਿਬ, ਬਾਅਦ ਚ ਮੱਥਾ ਟੇਕਦੇ ਆ, ਪਹਿਲਾਂ ਸਰੋਵਰ ਤੇ ਜਾਈਏ। ਇੱਕ ਗੱਲ ਬਹੁਤ ਸੋਹਣੀ ਲੱਗੀ, ਗੁਰਦੁਆਰਾ ਬਹੁਤ ਖੁੱਲਾ ਡੁੱਲਾ ਤੇ ਚਾਰੇ ਪਾਸੇ ਗੁਰੂ ਘਰ ਨੇ, ਹੋਰ ਕੁਝ ਵੀ ਨਹੀਂ। ਜੀ ਲੱਗਣ ਵਾਲੀ ਜਗ੍ਹਾ, ਜਵਾਕਾਂ ਨੂੰ ਜ਼ਰੂਰ ਲੈ ਕੇ ਆਓ, ਦਿਖਾਉਣ ਵਾਲੀ ਜਗ੍ਹਾ। ਹੁਣ ਮੇਲੇ ਬਹੁਤ ਵਧੀਆ ਹੋ ਰਹੇ ਨੇ। ਜਿਵੇਂ ਇੱਕ ਨਾ ਮਿਸਟਰੀ ਵਾਲੀ ਚੀਜ਼ ਹੁੰਦੀ ਆ ਵੀ ਆਪਾਂ ਇੱਕ ਗੁਰੂ ਘਰ ਦੇ ਵਿੱਚ ਜਾਂਦੇ ਆ, ਉਹਦੇ ਵਿੱਚ ਦੀ ਦੂਜਾ ਗੁਰੂ ਘਰ ਦਿਖਦਾ, ਫਿਰ ਆਪਾਂ ਉੱਥੇ ਜਾਂਦੇ, ਉਦੋਂ ਗਾਹਾਂ ਹੋਰ ਗੁਰੂ ਘਰ ਦਿਖਦਾ, ਆਪਾਂ ਉੱਥੇ ਵੀ ਪਹੁੰਚਦੇ ਹਾਂ, ਫਿਰ ਜਾ ਕੇ ਚੌਥਾ ਗੁਰੂ ਘਰ ਦਿਖਦਾ। ਤੇ ਇਸੇ ਤਰ੍ਹਾਂ ਗੁਰਦੁਆਰੇ ਦੇ ਚਾਰੇ ਪਾਸੇ ਗੁਰੂ ਘਰ ਨੇ। ਤੇ ਕਾਊਂਟ ਕਰਕੇ ਤੁਹਾਨੂੰ ਮੈਂ ਬਾਅਦ ਵਿੱਚ ਦੱਸੂੰਗਾ ਕਿੰਨੇ ਗੁਰੂ ਘਰ ਨੇ। ਬਾਕੀ ਵੀਡੀਓ ਮੈਂ ਬਣਾਈ ਨਹੀਂ ਨਾ, ਮੈਂ ਚੋਰੀ ਚੋਰੀ ਬਣਾਈ ਹੈ, ਕਿਉਂਕਿ ਜਿੱਥੇ ਅਲਾਊਡ ਹੀ ਨਹੀਂ ਮੈਂ ਬਣਾਉਣੀ ਵੀ ਨਹੀਂ ਗੀ। ਜਿਹੜੀ ਚੀਜ਼ ਦਿਖਾਉਣ ਵਾਲੀ ਮੈਂ ਜ਼ਰੂਰ ਦਿਖਾਊਂਗਾ, ਪਰ ਹਾਂ ਮੇਰੇ ਹਿਸਾਬ ਨਾਲ ਜਵਾਕਾਂ ਨਾਲ ਆਉਣ ਵਾਲਾ ਹੈਗਾ ਟਾਈਮ, ਕਿਉਂਕਿ ਜਵਾਕਾਂ ਨੂੰ ਆਪਣੇ ਇਤਿਹਾਸ ਬਾਰੇ ਪਤਾ ਹੋਊਗਾ ਤਾਂ ਵਧੀਆ ਗੱਲ ਆ, ਕਿਉਂਕਿ ਮਾਂ ਬਾਪ ਨੂੰ ਵੀ ਚਾਹੀਦਾ ਆਪਾਂ ਕਿੰਨਾ ਕੁ ਜਵਾਕਾਂ ਨੂੰ ਦੱਸਦੇ ਆ। ਮਹੀਨੇ 'ਚ ਇੱਕ ਅੱਧਾ ਦਿਨ ਕੱਢਿਆ ਕਰੋ, ਇਹੋ ਜਿਹੇ ਤੀਰਥ ਸਥਾਨ ਘੁਮਾਓ ਆਪਦੇ ਜਵਾਕਾਂ ਨੂੰ। ਗੁਰਦੁਆਰਾ ਬਾਬਾ ਵੀਰ ਸਿੰਘ ਜੀ, ਬਾਬਾ ਧੀਰ ਸਿੰਘ ਜੀ ਤੇ ਅੱਜ ਸੰਡੇ ਕਰਕੇ ਅੰਮ੍ਰਿਤ ਛਕ ਕੇ ਸੰਗਤਾਂ ਬਾਹਰ ਆਈਆਂ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਇਹ ਵੀ ਆਪਾਂ ਦੇਖਣਾ ਸੀਗਾ ਹੈਂ ਬਾਈ, ਆਪਾਂ ਵੀ ਉਧਰ ਨੂੰ ਲੰਘੇ ਸੀ।
ਬਾਬੇ ਅੱਗੇ ਅਰਦਾਸ ਕਰੀਏ ਵੀ ਅਗਲੀ ਵਾਰੀ ਆਪਾਂ ਆਉਂਦੇ
ਨਾ ਕਰਿਓ ਕਿਰਪਾ ਬਾਬਾ ਜੀ।
ਉਹ ਸਾਹਮਣੇ ਆਪਣੇ ਸੱਜੇ ਹੱਥ ਨੂੰ ਮੁੜਦੇ ਹੋ, ਆਹ ਗੇਟ ਦੇ ਅੰਦਰ ਦੀ ਹੋ ਕੇ ਇੱਧਰ ਨਿਹੰਗ ਸਿੰਘਾਂ ਦੀ ਛਾਉਣੀ ਵੱਲ ਦੀ ਆਹ ਗੁਰੂ ਘਰ ਆ। ਕੁਛ ਕੁ ਇਮਾਰਤਾਂ ਪੁਰਾਤਨ ਨੇ, ਕੁਛ ਕੁ ਨਵੀਆਂ ਬਣਾਤੀਆਂ ਤੇ ਕੁਛ ਕੁ ਬੰਦ ਕਰਤੀਆਂ। ਤੇ ਆਹ ਗੁਰਦੁਆਰਾ ਸਾਹਿਬ ਆ, ਗੁਰਦੁਆਰਾ ਨਾਨਕਸਰ ਸਾਹਿਬ ਪਾਤਸ਼ਾਹੀ ਪਹਿਲੀ ਹੈ,
ਪਹਿਲੀ ਨਿਹੰਗਾ ਸਿੰਘ।
ਛਾਉਣੀ ਨਿਹੰਗਾ ਸਿੰਘਾਂ।
ਜੈਕਾਰਾ ਗਜਾਵੇ, ਨਿਹਾਲ ਹੋ ਜਾਵੇ, ਪਹਿਲੇ ਪਾਤਸ਼ਾਹੀ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਇਹ ਗੁਰਦੁਆਰੇ ਦਾ ਸਾਈਡ ਗੇਟ ਆ ਗਿਆ, ਇੱਧਰ ਦੀ ਵੀ ਐਂਟਰੀ ਹੈਗੀ ਆ। ਤੇ ਸਾਡੀ ਗੱਡੀ ਖੜੀ ਆ ਮੂਹਰੇ ਫਰੰਟ ਤੇ, ਜਿੱਥੇ ਨਵੀਂ ਬਿਲਡਿੰਗ ਬਣਦੀ ਆ। Mata Sahib Kaur girls college, Talwandi Sabo, Bathinda, Punjabi university Patiala ਤੋਂ ਮਾਨਤਾ ਪ੍ਰਾਪਤ। ਇਹ ਕਾਲਜ ਦਾ ਗੇਟ ਆ। ਗੁਰਦੁਆਰਾ ਬਹੁਤ ਜਗ੍ਹਾ ਦੇ ਵਿੱਚ ਫੈਲਿਆ ਹੋਇਆ। ਕਾਲਜ ਵੀ ਬੰਦ ਜਿਹਾ ਲੱਗਦਾ ਗਗਨੇ, ਹਨਾ? 1:15 ਵਜੇ ਅਸੀਂ ਆ ਗਏ ਸੀਗੇ, 3:45 ਹੋਣ ਵਾਲੇ ਹੋ ਗਏ। ਦਰਸ਼ਨ ਮੇਲੇ ਕਰਦਿਆਂ ਨੂੰ ਹੀ 2 ਘੰਟੇ ਲੱਗ ਗਏ, ਨਾਲੇ ਅਸੀਂ 5-5 ਮਿੰਟ ਠਹਿਰ ਕਰੀ ਆ। ਕਈ ਗੁਰੂ ਘਰਾਂ ਦੇ ਵਿੱਚ ਅਸੀਂ ਰੁਕੇ ਵੀ ਨਹੀਂ, ਜਸਟ ਮੱਥਾ ਟੇਕ ਕੇ ਆ ਗਏ, ਕਿਉਂਕਿ ਦਿਨ ਹੈਗੇ ਨੇ ਛੋਟੇ, ਬਾਟ ਹੈਗੀ ਆ ਲੰਬੀ, ਕਿਉਂਕਿ 5 ਵਜੇ ਨੂੰ ਧੁੰਦ ਪੈਣ ਲੱਗ ਜਾਂਦੀ ਆ। ਬਸ ਹੁਣ ਦਰਸ਼ਨ ਮੇਲੇ ਹੋ ਗਏ ਵਧੀਆ, ਹੁਣ ਅਸੀਂ ਜਾਂਦੇ ਆ ਘਰਾਂ ਨੂੰ। ਇਧਰੋਂ ਆਏ ਸੀਗੇ, ਉੱਤੇ ਦੀ ਪਰਿਕਰਮਾ ਕਰਕੇ ਇੱਧਰ ਖੜੀ ਹੈ ਆਪਣੀ ਗੱਡੀ। ਤੇ ਇੱਕ ਗੁਰਦੁਆਰਾ ਸਾਹਿਬ ਇੱਧਰ ਵੀ ਆ। ਇਹ ਜਾਇਦਾਦ ਤਖਤ sridamdamasahib ਦੇ ਹੈ, ਇਸ ਨਾਲ ਛੇੜਛਾੜ ਕਰਨਾ ਸਖਤ ਮਨ੍ਹਾ ਹੈ। ਦਰਸ਼ਨ ਮੇਲੇ ਹੋ ਗਏ, ਹੁਣ ਆਪਾਂ ਚੱਲਦੇ ਹਾਂ ਪਿੰਡ ਨੂੰ, ਪਿੰਡ ਜਾ ਕੇ ਕਰਦੇ ਹਾਂ ਗੱਲਬਾਤ। ਸਤਿ ਸ੍ਰੀ ਅਕਾਲ ਜੀ। ਹੁਣ ਆ ਗਏ ਸੀਗੇ ਜੀ ਆਪਾਂ ਘਰੇ, ਤੇ ਹਨੇਰਾ ਕਰਕੇ ਮੈਂ ਕੁਛ ਰਾਹ ਵਗੈਰਾ ਦਿਖਾਇਆ ਨਹੀਂ ਗਾ, ਕਿਉਂਕਿ ਦੀਂਹਦਾ ਤਾਂ ਕੁਛ ਹੈ ਨਹੀਂ ਸੀਗਾ। ਧੁੰਦ ਵੀ ਡਿੱਗਣ ਲੱਗ ਗਈ ਸੀ, 7:30 ਵੱਜ ਗਏ। ਤੇ ਇੱਥੇ ਹੀ ਕਰਦੇ ਆਪਾਂ ਬਲੌਗ ਦੀ ਸਮਾਪਤੀ। ਜੇ ਤੁਹਾਨੂੰ ਮੇਰਾ ਬਲੌਗ ਵਧੀਆ ਲੱਗਿਆ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਜਿਨ੍ਹਾਂ ਨੇ ਦਰਸ਼ਨ ਮੇਲੇ ਨਹੀਂ ਕੀਤੇ ਉਹ ਵੀ ਜ਼ਰੂਰ ਜਾਇਓ। Thank you, good night.